ਪਟਿਆਲਾ ਦੇ ਪ੍ਰਤਾਪ ਨਗਰ ਦੇ ਵਿੱਚ ਸਰਫਰ ਸੀਡਰ ਦੇ ਨਾਲ ਬੀਜੀ ਗਈ ਕਣਕ ਦੀ ਪ੍ਰਦਰਸ਼ਨੀ ਦਾ ਪਲਾਂਟ ਲਗਾਇਆ ਗਿਆ ਹੈ, ਜਿੱਥੇ ਵਾਤਾਵਰਣ ਤੇ ਪਾਣੀ ਦੀ ਸੰਭਾਲ ਦੇ ਲਈ ਕਿਸਾਨ ਅੱਗੇ ਆਏ ਨੇ। ਉੱਥੇ ਡਿਪਟੀ ਕਮਿਸ਼ਨਰ ਵੱਲੋਂ ਪ੍ਰਦਰਸ਼ਨੀ ਪਲਾਂਟ ਦਾ ਜਾਇਜ਼ਾ ਲਿਆ ਗਿਆ ਤੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ।
ਖੇਤੀਬਾੜੀ ਅਫਸਰ ਪਟਿਆਲਾ। ਅੱਜ ਅਸੀਂ ਸਰਦਾਰ ਲਖਵਿੰਦਰ ਸਿੰਘ ਦੇ ਖੇਤ ਤੇ ਆਏ ਹਾਂ, ਜਿਨ੍ਹਾਂ ਨੇ ਆਪਣੇ 15 ਏਕੜ ਕਣਕ ਦੀ ਖੇਤੀ ਸਰਫੇਸ ਸੀਡਰ ਦੇ ਨਾਲ ਕੀਤੀ ਆ ਤੇ ਤੁਸੀਂ ਖੇਤ ਵੀ ਦੇਖ ਸਕਦੇ ਹੋ, ਬਹੁਤ ਅੱਛੀ ਕੰਡੀਸ਼ਨ ਦੇ ਵਿੱਚ ਖੇਤ ਖੜਾ ਹੈਗਾ ਤੇ ਇਹਨਾਂ ਦਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਇਆ, ਕੋਈ ਜ਼ਿਆਦਾ ਨਦੀਨ ਵੀ ਨਹੀਂ ਹੈਗੇ ਅਤੇ ਇਹਨਾਂ ਨੂੰ ਆਸ ਆ ਕਿ ਜਿਹੜੇ ਦੂਸਰੀ ਹੋਰ ਰਵਾਇਤੀ ਤਰੀਕੇ ਦੇ ਨਾਲ ਆਪਾਂ ਕਣਕ ਦੀ ਬਿਜਾਈ ਕਰਦੇ ਆ, ਉਨਾ ਕੁ ਝਾੜ ਆਉਣ ਦੀ ਇਹਨਾਂ ਨੂੰ ਉਮੀਦ ਹੈਗੀ ਆ ਤੇ ਮੈਂ ਕਾਮਨਾ ਕਰਦਾ ਹਾਂ ਕਿ ਇਹ ਅਗਲੇ ਸਾਲ ਵੀ ਇਹ ਏਰੀਆ ਹੈਗਾ ਇਸ ਤੋਂ ਜ਼ਿਆਦਾ ਵਧਾਉਣ।
ਅਵਤਾਰ ਸਿੰਘ ਜੀ, ਪਿੰਡ ਚਰੈਲਾ। ਮੈਂ ਵੈਸੇ ਤਾਂ ਪਿਛਲੇ 2-3 ਸਾਲਾਂ ਤੋਂ ਛਿੱਟਾ ਮਾਰ ਕੇ ਬੀਜਦਾ 1-1 ਏਕੜ। ਇਸ ਵਾਰੀ ਮੈਂ ਸਰਫੇਸ ਸੀਡਰ ਨਾਲ ਉਹ ਬੀਜੀ ਹੈ। ਲੰਗ ਸੁਸਾਇਟੀ ਤੋਂ ਮੈਂ ਸਰਫੇਸ ਸੀਡਰ ਲਿਆ ਸੀ, ਉਹ ਵਧੀਆ, ਉਹਦਾ ਜਰਮੀਨੇਸ਼ਨ ਆ, ਕੋਈ ਦਿੱਕਤ ਨਹੀਂ। ਤੇ ਮੇਰੇ ਖੇਤ 'ਚ ਵੈਸੇ ਵੀਡ ਹੋਏ ਨੇ, ਕਿਉਂਕਿ ਵੀਡ ਹੋਣ ਤੋਂ ਬਾਅਦ ਮੌਸਮ ਇਹੋ ਜਿਹਾ ਗਿਆ, ਕਣਕ ਲੇਟ ਸੀ, 20 ਨਵੰਬਰ ਨੂੰ ਬੀਜੀ ਸੀ ਤੇ ਮੌਸਮ ਇਹੋ ਜਿਹਾ ਗਿਆ, ਸਪਰੇਅ ਨਹੀਂ ਹੋ ਗਈ। ਵੀਡ ਹੈਗੇ ਨੇ, ਪਰ ਕਣਕ ਦੂਜੇ ਖੇਤਾਂ ਨਾਲੋਂ ਵਧੀਆ। ਤੇ ਜਿਹੜਾ ਯੂਰੀਆ ਆਮ ਨਾਲੋਂ ਮੈਂ ਦੂਜੇ ਖੇਤਾਂ ਨਾਲੋਂ ਉਹਦੇ ਵਿੱਚ ਘੱਟ ਪਾਇਆ। ਜੇ ਦੂਜੇ ਖੇਤਾਂ 'ਚ ਤਿੰਨ ਵਾਰੀ ਪਾਇਆ ਤਾਂ ਉਹਦੇ ਵਿੱਚ ਸਿਰਫ ਦੋ ਵਾਰੀ ਯੂਰੀਆ ਪਾਇਆ ਵਾ, ਜੋ ਕਿ ਕਣਕ ਪ੍ਰੋਪਰ ਖੜੀ ਹੈ ਬਰਾਬਰ।
ਅੱਛਾ, ਜਿਹੜਾ ਤੁਸੀਂ ਇਹਦੇ ਵਿੱਚ ਵੀਡ ਆਇਆ, ਜਿਹੜੀ ਬਾਕੀ ਵਾਲੀ ਫਸਲ ਤੁਸੀਂ ਬੀਜੀ ਸੀ ਉਹਦੇ ਵਿੱਚ ਵੀਡ ਨਹੀਂ ਆਇਆ?
ਉਹਦੇ ਵਿੱਚ ਵੀ ਹੈ ਜੀ ਵੀਡ।
ਉਹਦੇ ਵਿੱਚ ਵੀ ਵੀਡ ਹੈ, ਤਾਂ ਦੋਨਾਂ ਵਿੱਚ ਤਾਂ ਕੋਈ ਫਰਕ ਹੋਇਆ ਨਹੀਂ?
ਹਾਂ ਨਾ, ਉਹ ਕੋਈ ਫਰਕ ਨਹੀਂ ਹੈਗਾ। ਜਿਹੜੀ ਮੇਰੇ ਵੀਡ ਹੋਇਆ, ਵੀਡ ਆ ਇਹ ਚ ਹੋਣਾ ਨਹੀਂ ਚਾਹੀਦਾ ਤਾਂ।
ਇਹ ਚ ਘੱਟ ਹੁੰਦਾ ਜੀ,
ਇਹਦੇ ਚ ਘੱਟ ਹੈਗੀ ਹੈ।
ਹਾਂ,
ਘੱਟ
ਇਹਦੇ 'ਚ ਘੱਟ ਹੁੰਦਾ ਜੀ, ਕਿਉਂਕਿ ਇਹਦੇ
ਇਹਦੇ ਚ ਆਪਾਂ ਜੇ ਗੱਲ ਕਰੀਏ ਜੀ, ਖਰਚਾ 2-300 ਰੁਪਏ ਹੀ ਆਉਂਦਾ ਜੀ ਸੋਇੰਗ ਦਾ
ਅੱਛਾ, ਮਤਲਬ ਖਰਚਾ ਵੀ ਤੁਹਾਡਾ 2-400
ਉਹ ਤਾਂ ਡੀਜ਼ਲ
ਦੋ
ਰੁਪਇਆ ਹੀ ਸਾਰਾ
ਦਾ ਖਰਚਾ ਹੁੰਦਾ ਜੀ।
ਦੋ, ਹਾਂ।
ਡੀਜ਼ਲ ਦਾ ਖਰਚਾ, ਹੋਰ ਕੋਈ ਖਰਚਾ ਨਹੀਂ।
ਬਿਲਕੁਲ ਜੀ, ਹੋਰ ਕੋਈ ਖਰਚਾ ਨਹੀਂ
ਤੇ
ਛੋਟਾ ਟਰੈਕਟਰ ਚੱਲ
ਜੀ।
ਵੀਡ ਵੀ ਜਿਹੜੀ ਹੈਗੀ ਹੈ ਉਹ ਵੀ ਘੱਟ ਹੋਈ
ਸਕਦਾ ਜੀ,
ਉਹ ਵੀ ਹਾਂਜੀ ਹਾਂਜੀ,
ਤੇ ਫਸਲ ਵੀ ਜਿਹੜੀ ਹੈਗੀ ਹੈ ਉਹ ਵਧੀਆ ਹੈ ਤੇ ਤੁਹਾਡਾ ਯੂਰੀਆ ਵੀ ਘੱਟ ਲੱਗਿਆ ਤੇ ਮਤਲਬ
ਪ੍ਰੋਪਰ ਹੈ ਜੀ। ਯੂਰੀਆ ਘੱਟ ਲੱਗਿਆ ਜੀ।
ਪਾਣੀ ਵੀ ਘੱਟ ਲੱਗਦਾ ਜੀ।
ਪਾਣੀ ਵੀ ਘੱਟ ਲੱਗਦਾ,
ਟੈਕਨੀਕਲੀ ਸਰ ਵੀਡ ਘੱਟ ਹੋਣਾ ਚਾਹੀਦਾ ਸੀ, ਪਰ ਕਈ ਵਾਰੀ ਇਹ ਹੋ ਸਕਦਾ ਵੀ ਸੋਇਲ ਦੇ ਵਿੱਚ ਉਹਦੀ
ਬਾਕੀ ਜੀ ਇੱਕ ਗੱਲ ਹੋਰ,
ਸੋਇਲ ਚ ਹੋਵੇ, ਹਾਂਜੀ
ਜ਼ਿਆਦਾ ਇਨਫੈਕਸ਼ਨ।
ਜ਼ਿਆਦਾ ਇਨਫੈਕਸ਼ਨ।
ਹਾਂਜੀ,
ਬਾਕੀ ਇੱਕ ਚੀਜ਼ ਹੋਰ, ਜਿਹੜੇ ਆਪਣੇ ਛੋਟੇ ਟਰੈਕਟਰ ਨੇ, ਛੋਟਾ ਟਰੈਕਟਰ ਆਰਾਮ ਨਾਲ ਖਿੱਚ ਲੈਂਦਾ ਜੀ ਉਹਨਾਂ ਨੂੰ। ਜਿਵੇਂ ਵੱਡੀ ਦੂਜੀਆਂ ਮਸ਼ੀਨਾਂ ਵਾਸਤੇ ਵੱਡੇ ਟਰੈਕਟਰ ਚਾਹੀਦੇ ਆਪਾਂ ਨੂੰ, ਪਰ ਉਹ ਛੋਟਾ ਟਰੈਕਟਰ ਵੀ ਮੈਨੇਜ
ਹਾਂਜੀ ਹਾਂ,
ਜਾਣੀ ਇਹ ਪ੍ਰੋਬਲਮ ਨਹੀਂ ਹੈਗੀ ਵੀ ਪਰਾਲੀ ਜ਼ਿਆਦੇ ਆ।
ਕਰ ਲੈਂਦਾ।
ਜਿਹੜੀ ਮੇਰੀ ਪੂਸਾ ਜੀਰੀ ਦੀ ਪਰਾਲੀ ਤੀ ਜੀ, ਪੂਸਾ ਜੀਰੀ ਤੇ ਬਹੁਤ ਜ਼ਿਆਦਾ ਪਰਾਲੀ ਤੀ, ਪਰ ਉਹ ਕਿਤੇ ਵੀ ਦਿੱਕਤ ਨਹੀਂ ਆਈ ਵੀ ਕਿਤੇ ਕਣਕ ਜੰਮਣ ਤੋਂ ਰਹਿ ਗਈ। ਸਗੋਂ ਉੱਥੇ ਦਿੱਕਤ ਆਉਂਦੀ ਹੈ ਜਿੱਥੇ ਉਹ ਧਰਤੀ ਨੰਗੀ ਹੈ, ਉੱਥੇ ਵੀ ਪਰਾਲੀ ਹੋਣੀ ਚਾਹੀਦੀ।
ਜਿੰਨੀ ਪਰਾਲੀ ਵੱਧ ਹੋਵੇ।
ਇਸ ਵਾਰ ਝੋਨਾ ਤੁਸੀਂ ਵੈਰਾਈਟੀ ਕਿਹੜੀ ਲਾਉਣੀ ਚਾਹੋਗੇ?
ਅਸੀਂ ਵੈਸੇ 26 ਲਾਉਂਦੇ ਆ ਜੀ, ਉਹ ਮੇਰਾ ਖੇਤ ਇਹੋ ਜਿਹਾ ਵੀ ਉਹ
ਇਹੀ ਲਾਇਓ, ਫਿਰ ਤੁਹਾਨੂੰ ਜਿਹੜੀ ਆ ਪਰਾਲੀ ਵਾਲੀ ਪ੍ਰੋਬਲਮ ਆਈ ਹੈ ਇਹ ਵੀ ਨਹੀਂ ਆਊਗੀ।
ਹਾਂ, ਇਹ ਵੀ
ਨਹੀਂ, ਮੈਂ ਤੁਹਾਨੂੰ ਦੱਸਦਾ, ਉਹ ਮਜਬੂਰੀ ਤੀ ਜੀ, ਪੂਸਾ ਲਾਉਣਾ ਮੇਰੀ ਮਜਬੂਰੀ ਤੀ।
ਥੋੜੀ ਜਿਹੀ ਨਾ ਜੀ ਇੱਕ ਪ੍ਰੋਬਲਮ ਹੋਰ ਆਉਂਦੀ ਆ ਇਹ।
ਪਿੰਡ ਭਾਂਗਰੀ ਹੈ ਜੀ, ਹਰਵਿੰਦਰ ਸਿੰਘ ਮੇਰਾ ਨਾਮ ਹੈ ਜੀ। ਮੈਂ ਐਗਰੀਕਲਚਰ ਵਾਲਿਆਂ ਦੀ ਮਦਦ ਨਾਲ ਜੀ ਸੁਪਰ ਸੀਡਰ ਨਾਲ ਕਣਕ ਬੀਜੀ ਹੈ ਜੀ। ਜਦ ਕਿ ਸਾਨੂੰ ਇਹ ਫਾਇਦਾ ਹੋਇਆ ਜੀ, ਨਹੀਂ ਸਾਡੀ ਸਲਾਹ ਤੇ ਵੀ ਬੜਾ ਟਰੈਕਟਰ ਲਈਏ ਜਾਂ ਲੋਨ ਜਾਂ ਲਿਮਟ ਕੁਝ ਵੀ ਕਰੀਏ ਜੀ, ਵੀ ਬੜੇ ਟਰੈਕਟਰ ਬਿਨਾਂ ਸਰਦਾ ਨਹੀਂ ਜੀ। ਪਰ ਐਤਕੀ ਚਲੋ ਡਰਦਾ ਡਰਦਾ ਹਰੇਕ ਛੋਟਾ ਕਿਸਾਨ ਬੜਾ ਔਖਾ ਲੱਗਦਾ ਜੀ। ਇਸ ਪਾਸੇ ਆਪਾਂ ਨੇ ਇੱਕ ਏਕੜ ਬੀਜਿਆ, ਬਹੁਤ ਵਧੀਆ ਰਿਜ਼ਲਟ ਆ ਜੀ। ਨਾ ਸਰਫੇਸ ਸੀਡਰ ਜੀ, ਸਟੈਟੀ ਦੇ ਵਿੱਚੋਂ ਲੈ ਕੇ ਜੀ ਸਰਫੇਸ ਸੀਡਰ, ਉਹਦੇ ਨਾਲ ਬਿਜਾਈ ਕਰੀਏ ਜੀ।
एक एकड़ आपने किससे बीजा? Surface seeder से?
ਵੀ ਨਾ ਕੋਈ ਕਬਾੜ ਹੋਇਆ ਜੀ, ਨਾ ਕੋਈ ਘਾਟ ਆਈ ਹੈ ਜੀ ਕਿਸੇ ਵੀ ਤਰ੍ਹਾਂ ਦੀ ਜੀ। ਦੋ ਪਾਣੀ ਦਾ ਇਹਦੇ ਜੀ, ਲੇਟ ਬਿਜਾਈ ਹੋਈ ਹੈ ਜੀ।
ਅਗਲੀ ਵਾਰ
ਅਗਲੀ ਵਾਰ ਆਪਾਂ ਹੋਰ ਵੀ ਵਧਾਵਾਂਗੇ ਜੀ।
ਵੀ ਜਾਣੀ ਕਿ ਛੋਟਾ ਥੋੜਾ ਥੋੜਾ ਵਧਾਉਂਦੇ ਜਾਵਾਂਗੇ ਜੀ। ਐਤਕੀ 1 ਏਕੜ ਬੀਜਿਆ ਜੀ, ਗਾਹਾਂ ਨੂੰ 5-6 ਏਕੜ ਬੀਜ ਕੇ ਦੇਖਾਂਗੇ। ਕੋਈ ਛੋਟੇ ਜ਼ਿਮੀਂਦਾਰ ਨੂੰ ਬਹੁਤ ਔਖਾ ਹੋ ਜਾਂਦਾ ਜੀ, ਉਹ ਤੋਂ ਨੁਕਸਾਨ ਨਾਲ ਝੱਲਿਆ ਝੱਲਿਆ ਨਹੀਂ ਜਾਂਦਾ ਜੀ।
ਪਰ ਹੁਣ ਡਰ ਨਿਕਲ ਗਿਆ ਤੁਹਾਡਾ ਮਨ?
ਹਾਂਜੀ ਹਾਂ ਸਾਹਿਬ ਜੀ, ਐਤਕੀ ਦੇਖਿਆ ਜੀ, ਐਤਕੀ ਬਹੁਤ ਵਧੀਆ, ਨਾ ਕੋਈ ਸੁੰਡੀ ਦੀ ਸ਼ਿਕਾਇਤ ਹੈ। ਸਾਨੂੰ ਸੁੰਡੀ ਦਾ ਵੀ ਡਰ ਤੀ ਵੀ ਸੁੰਡੀ ਦੀ, ਫਿਰ ਐਗਰੀਕਲਚਰ ਵਾਲਿਆਂ ਨੇ ਦਵਾਈ ਲਾ ਕੇ ਦੱਸਿਆ ਵੀ ਦਵਾਈ ਲਾ ਕੇ ਬੀਜੋ ਜੀ, ਉਹ ਬਹੁਤ ਵਧੀਆ ਰਿਜ਼ਲਟ ਰਿਹਾ ਜੀ ਹੁਣ ਤੱਕ। ਹਜੇ ਵਢਾਈ ਕਰਨੀ ਹੈ ਜੀ ਆਪਾਂ ਵਢਾਈ।
अच्छा, देखने में आपको लगता है कि फसल में जो किसी तरीके की कोई कमी दूसरी फसल को देखते हुए, जो आपने दूसरे तरीके से ਵੀ ਜਿਹੜਾ ਤੁਸੀਂ ਜਿਹੜਾ ਹੈਗਾ ਬਿਜਾਈ ਕੀਤੀ ਸੀਗੀ, ਹੁਣ 1 ਏਕੜ ਤੇ ਤੁਸੀਂ ਸਰਫੇਸ ਸੀਡਰ ਦਾ ਨਾਲ ਕੀਤੀ, ਇਹ ਹੁਣ ਤਾਂ ਹਾਲੇ ਤੱਕ ਤਾਂ ਤੁਸੀਂ ਫਸਲ ਵੱਢੀ ਨਹੀਂ ਹੈ, ਪਰ ਜੇ ਹੁਣ ਦੇਖ ਲਈਏ ਤੇ ਵਿਜ਼ੀਬਲ ਕੋਈ ਲੱਗਦਾ ਤੁਹਾਨੂੰ ਫਰਕ ਹੈਗਾ ਦੋਨੋਂ ਫਸਲਾਂ ਵਿੱਚ ਕੋਈ?
ਇਹ ਸਭ ਹੀ ਦੂਜੀ ਫਸਲ ਨਾਲੋਂ ਬਹੁਤ ਵਧੀਆ ਹੈ ਜੀ ਫਸਲ। ਉਹਦੇ ਉੱਤੇ ਮੀਂਹ ਪੈ ਗਿਆ ਜੀ, ਦੁਬਾਰੋਂ ਜ਼ੀਰੋ ਡਰਿਲ ਨਾਲ ਬੀਜੀ, ਕਦੇ ਉਹਦੀ ਕਰੰਟ ਭੰਨੀ ਜੀ, ਬਹੁਤ ਔਖੇ ਹੋਏ ਜੀ ਦੂਜੀ ਫਸਲ ਜਿਹੜੀ ਬੀਜੀ।
ਪਰ ਇਸ 'ਚ ਕੋਈ ਪ੍ਰੋਬਲਮ ਨਹੀਂ।
ਇਹਦੇ ਵਿੱਚ ਜਿੰਨਾ ਮੀਂਹ ਮੂੰਹ ਪਿਆ ਜੀ, ਵਧੀਆ ਹੋਈ ਆ ਫਸਲ, ਨੁਕਸਾਨ ਹੋਣ ਦੀ ਬਜਾਏ ਇਹਦੇ 'ਚ ਫਾਇਦਾ ਹੋਇਆ ਜੀ।
ਕੋਈ ਕਰੰਟ ਦੀ ਪ੍ਰੋਬਲਮ ਨਹੀਂ ਹੈ।
ਕੋਈ ਮੈਂ ਕਹਿੰਦਾ ਜੀ ਬਹੁਤ ਵਧੀਆ ਰਿਜ਼ਲਟ ਆਇਆ ਜੀ।
ਪਾਣੀ ਦੀ ਸਰ, ਪਾਣੀ ਦੀ ਮਾਰ ਥੱਲੇ ਨਹੀਂ ਆਉਂਦੀ ਸਰ।
ਹਾਂਜੀ, ਨਾ ਪਾਣੀ ਦੀ ਮਾਰ ਥੱਲੇ ਆਵੇ, ਨਾ ਕੋਈ ਦਿੱਕਤ ਨਹੀਂ ਜੀ। ਦੂਜੀ ਫਸਲ ਨਾਲੋਂ ਬਹੁਤ ਵਧੀਆ ਜੀ, ਨਾਲੇ ਖਰਚਾ ਵੀ ਬਚਦਾ ਜੀ, ਨਾਲੇ ਜ਼ਿਮੀਂਦਾਰ ਬਚ ਰਹੂਗਾ ਜੀ, ਜੇ ਇਹ ਹਲਕੇ ਸਮਾਨ ਨਾਲ ਵਧੀਆ ਖੇਤੀ ਹੋ ਜਾਵੇ ਜੀ। ਨਹੀਂ ਬੜੇ ਬੜੇ ਮਸ਼ੀਨ ਲੈਣੀ ਜਾਂ ਬਾਹਰ ਕਿਤੇ ਬਾਹਰ ਦਾ ਕੰਮ ਹੈ ਨਹੀਂ ਜੀ।
ਤੇ ਇਸ ਏਕੜ ਵਿੱਚ ਤੁਹਾਨੂੰ ਕਿੰਨਾ ਖਰਚਾ ਆਇਆ ਸੀ ਜਦ ਤੁਸੀਂ ਇਹਦੀ ਫਸਲ ਬੀਜੀ ਸੀ?
ਇਹ ਤਾਂ ਜੀ ਤੇ ਦਾ ਇਹ ਤਾਂ ਹਿਸਾਬ ਨਹੀਂ ਲਾਇਆ ਜੀ।
ਨਹੀਂ, ਉਹਨਾਂ ਨੇ ਸੁਸਾਇਟੀ ਨੇ ਲਿਆ ਹੋਊ ਨਾ
ਨਹੀਂ, ਇਹ ਵਾਲਾ ਜਿਹੜਾ, ਅੱਛਾ,
ਹਾਂ, ਅਸੀਂ ਤਾਂ
ਕਿਰਾਇਆ,
ਸੁਸਾਇਟੀ ਤੋਂ ਲੈ ਕੇ ਆਏ,
ਨਹੀਂ, ਸੁਸਾਇਟੀਆਂ ਨੇ ਨਹੀਂ ਕਰਾਇਆ।
ਨਾ ਜੀ ਆਪਣਾ ਨਹੀਂ ਜੀ, ਸਟੇਡੀ ਤੋਂ ਲੈ ਕੇ ਬਿਜਾਈ ਕਰੀ।
ਐਤਕੀ ਦਾ ਜੀ ਟ੍ਰਾਇਲ ਦੀ ਤਰ੍ਹਾਂ ਹੀ ਲਿਆ।
ਸੁਸਾਇਟੀ ਨੇ ਕੋਈ ਕਿਰਾਇਆ ਨਹੀਂ ਕਿਰਾਇਆ ਲਿਆ।
ਟ੍ਰਾਇਲ ਦੀ ਤਰ੍ਹਾਂ ਹੀ ਫ੍ਰੀ ਵਿੱਚ ਹੀ ਹੋਊਗਾ।
ਹਾਂਜੀ, ਐਤਕੀ ਤਾਂ ਫ੍ਰੀ ਦਿੱਤੇ ਨੇ ਜੀ।
ਹਾਂ ਹਾਂਜੀ, ਸਟੇਡੀ ਨੇ ਵੀ ਨਹੀਂ ਕੋਈ ਪੈਸਾ ਲਿਆ ਜੀ ਫਿਰ।
ਪਰ ਇੱਕ ਬੇਨਤੀ ਹੈ ਜੀ, ਇਹਨਾਂ ਥੋੜੇ ਜਿਹੇ ਸੋਧ।
बढ़िया, नहीं, अच्छे अच्छे सुझाव दिए आप लोगों ने और बहुत बढ़िया आपका आज का इस बार का ਜਿਹੜਾ ਇਹ ਪ੍ਰਯੋਗ ਹੈਗਾ, ਬਹੁਤ ਵਧੀਆ ਮੈਨੂੰ ਲੱਗਿਆ ਕਿ ਬਹੁਤ ਅੱਛੇ ਐਫਰਟਸ ਹੈਗੇ ਹੈ। ਤੇ ਹੁਣ ਤੁਹਾਡੀ ਵੀ ਜ਼ਿੰਮੇਵਾਰੀ ਹੈਗੀ ਹੈ, ਤੁਸੀਂ ਬਾਕੀ ਕਿਸਾਨਾਂ ਜਿਹੜੇ ਤੁਹਾਡੇ ਵੀਰ ਨੇ, ਤੁਹਾਡੇ ਦੋਸਤ ਨੇ, ਉਹਨਾਂ ਨੂੰ ਵੀ ਇੱਕ ਵਾਰੀ ਆਪਣੇ ਆਪਣੇ ਫੀਲਡਸ ਦਾ ਜਿਹੜਾ ਹੈਗਾ ਜ਼ਰੂਰ ਦੌਰਾ ਕਰਾਓ, ਉਹਨਾਂ ਨੂੰ ਵਿਖਾਓ ਕਿ ਜਿਹੜਾ ਆਪਾਂ ਸਰਫੇਸ ਸੀਡਰ ਇਸ ਵਾਰ ਯੂਜ਼ ਕੀਆ ਤੇ ਉਹਦੇ ਸਾਨੂੰ ਕੀ ਫਾਇਦੇ ਹੋਏ, ਤੇ ਫਸਲ ਦੀ ਝਾੜ ਵੀ ਉਹਨਾਂ ਨੂੰ ਦਿਖਾਓ ਕਿ ਤੁਹਾਨੂੰ ਇਹ ਨਾ ਲੱਗੇ ਕਿ ਫਸਲ ਜਿਹੜੀ ਹੈਗੀ ਹੈ ਉਹ ਘੱਟ ਹੋ ਜਾਂਦੀ ਹੈ। ਉਹ ਵੀ ਦਿਖਾ ਦਿਓ ਕਿ ਜੇ ਫਸਲ ਵੀ ਚੰਗੀ ਹੋਈ ਹੈ, ਖਰਚਾ ਵੀ ਘੱਟ ਹੋਇਆ ਹੈ, ਖਾਦ ਵੀ ਘੱਟ ਲੱਗੀ ਹੈ, ਪਾਣੀ ਵੀ ਘੱਟ ਯੂਜ਼ ਹੋਇਆ ਹੈ, ਤੇ ਹਰ ਤਰੀਕੇ ਨਾਲ ਜਿਹੜਾ ਸਰਫੇਸ ਸੀਡਰ ਹੈ ਉਹ ਤੁਹਾਡੇ ਲਈ ਲਾਹੇਵੰਦ ਹੈ, ਫਾਇਦੇਮੰਦ ਹੈ। ਤੇ ਜੇ ਬਾਕੀ ਕਿਸਾਨ ਵੀ ਇਹਨੂੰ ਲੈ ਲੈਣ ਤਾਂ ਮੈਨੂੰ ਨਹੀਂ ਲੱਗਦਾ ਸਾਨੂੰ ਫਿਰ ਬੇਲਰ, ਜਿਵੇਂ ਪਹਿਲਾਂ ਵੀ ਕੁਝ ਕਹਿੰਦੇ ਸੀਗੇ ਕਿ ਜੇ ਬਹੁਤ ਜ਼ਿਆਦਾ ਬੇਲਰ ਆ ਜਾਣਗੇ ਤਾਂ ਫਸਲ ਜਿਹੜੀ ਆਪਣੀ ਜ਼ਮੀਨ ਹੈ ਆਹਿਸਤਾ ਆਹਿਸਤਾ ਜਿਹੜੀ ਹੈਗੀ ਹੈ ਉਹਦੀ ਕਮਜ਼ੋਰ ਹੋ ਜਾਊਗੀ।
ਕਮਜ਼ੋਰ ਹੋ ਜੂ ਜੀ। ਹਾਂ
ਨੇ ਕਈ ਸਾਰੇ ਕਿਸਾਨਾਂ ਦਾ ਇਸ ਤਰੀਕੇ ਦਾ ਇਸ਼ੂ ਹੈਗਾ, ਉਹ ਜੇ ਰੇਜ਼ ਕਰਦੇ ਨੇ ਉਹ ਇਸ ਤਰੀਕੇ ਦਾ ਇਸ਼ੂ। ਪਰ ਹੁਣ ਵੀ ਮੈਨੂੰ ਲੱਗਦਾ ਕਿ ਸਰਫੇਸ ਸੀਡਰ ਜਿਹੜਾ ਹੈਗਾ ਇੱਕ ਕਮ ਰੇਟ ਵਿੱਚ ਇੱਕ ਵਧੀਆ ਵਿਕਲਪ ਹੈ ਤੇ ਸਾਰਿਆਂ ਨੂੰ ਜਿਹੜਾ ਹੈਗਾ ਇਹਨੂੰ ਹੁਣ ਪ੍ਰਮੋਟ ਵੀ ਕਰਨਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਜਿੰਨੇ ਵੀ ਕਿਸਾਨ ਆਪਣੇ ਐਗਰੀਕਲਚਰ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਵੀ ਜਿਹੜੇ ਵੀ ਖੇਤ ਨੇ, ਜੇ ਲੋਕਲ ਜਿਹੜੇ ਆਪਣੇ ਕਿਸਾਨ ਨੇ ਉਹਨਾਂ ਉਹਨਾਂ ਪਿੰਡਾਂ ਦੇ, ਉਹਨਾਂ ਦੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਾਓ ਇਹ ਸਾਰੇ ਖੇਤਾਂ ਤੇ, ਤਾਂ ਆਪ ਆਪਣਾ ਨਹੀਂ, ਉਹਨਾਂ ਨੂੰ ਇੱਕ ਵਾਰੀ ਵਿਜ਼ਿਟ ਕਰਾਓ।
ਲਾ ਰਹੇ ਨੇ ਸਰ ਕੈਂਪ।
ਜਿਵੇਂ ਇੱਥੇ 15 ਏਕੜ ਹੈਗੀ ਹੈ, 25 ਏਕੜ ਇਹਨਾਂ ਦਾ ਹੈਗਾ,
ਹਾਂਜੀ ਹਾਂਜੀ, ਹੋ ਰਹੇ ਨੇ ਜੀ।
ਹਾਂਜੀ
ਬਾਕੀ ਸਾਰੇ ਜਿਹੜੇ ਵੱਡੇ ਵੱਡੇ ਏਰੀਆਜ਼ ਨੇ ਉੱਥੇ ਵੀ ਵਿਜ਼ਿਟ ਕਰਾਓ ਤਾਂ ਜੋ ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਇੱਕ ਵਾਰੀ ਸੰਤੁਸ਼ਟੀ ਹੋ ਜਾਵੇ ਕਿ ਹਾਂ। ਤੇ ਇਸ ਵਾਰ ਜੇ ਕੋਈ ਹਰ ਇੱਕ ਪੂਰੇ ਖੇਤਾਂ ਤੇ ਨਹੀਂ, 15-20 ਏਕੜ ਨਹੀਂ, ਘੱਟੋ ਘੱਟ 4-5-5 ਏਕੜ ਜਿਹੜਾ ਹੈਗਾ, ਜਿਹੜਾ ਬੜਾ ਕਿਸਾਨ ਹੈ ਉਹ ਘੱਟੋ ਘੱਟ ਇੱਕ ਇਸ ਵਾਰ ਕਰ ਲੇ, ਤਾਂ ਜੋ ਅੱਗੇ ਇੱਕ ਦੋ ਦਿਨ 2 ਸਾਲਾਂ ਵਿੱਚ ਜਿਹੜਾ ਹੈਗਾ ਇਹ ਜਿਹੜੀ ਤਰੀਕਾ ਹੈ ਇਹ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਫੈਲ ਜਾਵੇ।
ਹਾਂਜੀ
ਠੀਕ ਹੈ ਮੈਂ।
ਸਰ, ਜਿਹੜੇ ਤਰੀਕੇ ਨਾਲ।